ਨਫ਼ਰਤ ਪੈਦਾ ਹੋ ਰਹੀ ਹੈ।
ਨਹੀਂ, ਪੰਜਾਬ ਮੇ ਪੰਜਾਬੀ ਪੰਜਾਬ ਵਿੱਚ ਜਿਹੜੀ ਬਹੁਤ ਹੀ ਮੰਦਭਾਗੀ ਘਟਨਾ ਹੋਈ, ਦੇਖੋ ਮੈਂ ਕਿਹਾ ਦੋ ਗਲਤੀਆਂ ਤੋਂ ਇੱਕ ਸਹੀ ਨਹੀਂ ਹੋ ਸਕਦਾ। ਕਿਸੇ ਤੇ ਵੀ ਵਾਇਲੈਂਸ ਕਰਨੀ, ਜੋ ਵੀ ਹੋਇਆ ਬਹੁਤ ਮਾੜਾ ਹੋਇਆ। ਮੈਂ ਅਕਾਲ ਪੁਰਖ ਵਾਹਿਗੁਰੂ ਜੀ ਅੱਗੇ ਅਰਦਾਸ ਕਰਦਾ ਕਿ ਉਹ ਜੋ ਸੰਦੀਪ ਜੀ ਆਪਣੇ ਸਾਡੇ ਭਰਾ ਹੀ ਨੇ, ਉਹ ਜਲਦੀ ਤੰਦਰੁਸਤ ਹੋ ਕੇ ਆਪਣੇ ਠੀਕ ਠਾਕ ਘਰ ਵਾਪਸ ਪਹੁੰਚਣ। ਪਰ ਕਿਤੇ ਨਾ ਕਿਤੇ ਨਾ ਮੈਨੂੰ ਜੋ ਪਤਾ ਲੱਗਿਆ, ਔਰ ਮੈਂ ਸਮਝਦਾ ਕਿ ਇਹ ਝੂਠ ਹੈ, ਗਲਤ ਹੈ, ਜੋ ਮੈਨੂੰ ਜੋ ਮੈਂ ਦੇਖਿਆ ਕਿ ਬਈ ਉਹ ਪ੍ਰਵੋਕ ਕਰਨਾ ਔਰ ਉਹ ਕਹਿਣਾ ਫਲੱਡ ਦਾ ਪਾਣੀ ਆ ਗਿਆ, ਇੰਦਰ ਦੇਵਤਾ ਹੋ ਗਿਆ, ਪਾਣੀ ਪਾਣੀ ਮੰਗਦੇ ਸੀ ਜੱਟ, ਤੇ ਇਹ ਅਖੇ ਹੁਣ ਟੋਏ ਪੁੱਟ ਲਓ, ਰੱਖੋ ਪਾਣੀ, ਰੱਖੋ ਪਾਣੀ ਟੋਏ ਪੁੱਟ ਕੇ। ਤੇ ਬਲੂ ਸਟਾਰ 'ਚ ਜਿੱਥੇ ਹਜ਼ਾਰਾਂ ਸਿੰਘ ਨਿਰਦੋਸ਼ ਬੱਚੇ ਮਾਰੇ ਗਏ, ਸਾਡਾ ਹੈਰੀਟੇਜ ਖਤਮ ਹੋਇਆ, ਜੋ ਵੀ, ਮੈਂ ਉਹਦੇ ਜਾਣਾ ਨਹੀਂ ਚਾਹੁੰਦਾ, ਪਰ ਉਹ ਬੰਦਾ ਚੁੱਪ ਰਵੇ, ਉਹਨੂੰ ਉੱਥੇ ਕਹਿਣਾ ਵੀ ਇਹ ਅੱਤਵਾਦੀ ਖਤਮ ਦਿਵਸ ਹੈ, ਲੱਡੂ ਵੰਡੋ, ਇਹਦੇ ਨਾਲ ਨਾ ਕਿਤੇ ਨਾ ਕਿਤੇ ਭਾਵਨਾ ਹੁੰਦੀ ਹੈ। ਤੇ ਇਸ ਲਈ ਤਾਲੀ ਦੋ ਹੱਥ ਨਾਲ ਵੱਜਦੀ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਇਹੋ ਜਿਹੀ ਗੱਲ ਸੋਸ਼ਲ ਮੀਡੀਆ ਤੇ ਨਾ ਕਰੋ। ਮੈਂ ਤੇ ਅੱਜ ਅਪੀਲ ਕੀਤੀ ਹੈ ਕਿ ਜੇ ਕੋਈ ਬੰਦਾ ਹੇਟ ਫੈਲਾ ਰਿਹਾ ਕਿਸੇ ਧਰਮ ਦਾ, ਕਿਸੇ ਜਾਤ ਦਾ, ਕਿਸੇ ਪੋਲੀਟੀਕਲ ਪਾਰਟੀ ਦਾ, ਜੇ ਉਹ ਚੱਕਵੀਂ ਚੱਕਵੀਂ ਗੱਲ ਜਿਹਨੂੰ ਪੰਜਾਬ 'ਚ ਕਹਿੰਦੇ ਪ੍ਰਵੋਕ ਕਰਦਾ ਨਾ, ਉਹ ਗੌਰਮੈਂਟ ਤੇ ਜਦੋਂ ਉਹਦਾ ਬੈਨ ਕਰੇਗੀ, ਅਕਾਊਂਟ ਕਰੇਗੀ, ਤੁਸੀਂ ਬਲੌਕ ਕਰ ਦਿਓ, ਤੁਸੀਂ ਨਾ ਦੇਖੋ। ਉਹਦੇ ਜੇ ਵਿਊ ਹੀ ਨਹੀਂ ਹੋਣਗੇ, ਉਹ ਆਪੇ ਬੰਦ ਕਰ ਜਾਏਗਾ। ਅਸੀਂ ਲੋਕ ਹੀ ਤੇ ਉਹਨੂੰ ਫਾਲੋ ਕਰ ਰਹੇ ਹਾਂ ਨਾ ਉਹਨਾਂ ਨੂੰ, ਉਹਨਾਂ ਦਾ ਚੱਲ ਰਹੀ ਦੁਕਾਨ, ਨਫ਼ਰਤ ਸਾਰੇ ਪਾਸੇ, ਉਹ ਇੱਕ ਬੰਦਾ ਕਰਦਾ, ਫਿਰ ਦੂਜਾ ਕਰਦਾ, ਫਿਰ ਉਹ ਸਾਰੇ। ਤੇ ਇਹ ਬਿਲਕੁਲ ਜ਼ੀਰੋ ਟੋਲਰੈਂਸ ਹੋਣੀ ਚਾਹੀਦੀ ਹੈ। ਮੈਂ ਡੀਜੀਪੀ ਸਾਹਿਬ ਗੌਰਵ ਯਾਦਵ ਜੀ ਨੂੰ ਵੀ ਕਿਹਾ ਵੀ ਇਹ ਜਿਹੜੇ ਉਹਨਾਂ ਨੇ ਵੀ ਹੇਟ ਅਕਾਊਂਟ ਬੰਦ, ਉਹ ਕਹਿੰਦੇ ਜੀ ਅਸੀਂ ਲਿਖ ਲਿਖੇ ਆ ਸਾਰੇ hate account government of India ਬੰਦ ਕਰੇਗੀ। ਹੁਣ ਪਾਰਲੀਮੈਂਟ ਵਿੱਚ ਚੁੱਕਾਂਗੇ ਇਹ ਗੱਲ, ਕਿਉਂਕਿ ਇਹ ਪੰਜਾਬ 'ਚ ਅਸੀਂ ਅਫੋਰਡ ਨਹੀਂ ਕਰ ਸਕਦੇ ਕਿ ਪੰਜਾਬ ਸਾਡਾ ਦੁਬਾਰਾ ਕੋਈ ਐਸੇ ਦੁਖਾਵੇਂ ਮਾਹੌਲ 'ਚੋਂ ਮਸਾਂ ਤੇ ਬਾਹਰ ਆਇਆ ਤੇ ਹੋਰ ਔਕੜਾਂ ਪੰਜਾਬ ਥੋੜ੍ਹੀਆਂ। ਡੈਟ ਦੀ ਪ੍ਰੋਬਲਮ ਹੈ, ਨੌਕਰੀਆਂ ਦੀ ਪ੍ਰੋਬਲਮ ਹੈ, ਰੁਜ਼ਗਾਰ ਦੀ ਪ੍ਰੋਬਲਮ ਹੈ, ਸਾਡੇ ਕਿਸਾਨ ਭਰਾਵਾਂ ਦੀ ਪ੍ਰੋਬਲਮ ਹੈ। ਉਹ ਉਹ ਪ੍ਰੋਬਲਮ ਛੱਡ ਕੇ ਹੁਣ ਇਹ ਨਵਾਂ ਖਾਮਖਾਹ, ਔਰ ਸਾਡੇ ਤੇ ਉੱਥੇ ਹਿੰਦੂ ਸਿੱਖ ਦਾ ਕੋਈ ਸਵਾਲ ਹੀ ਨਹੀਂ, ਧਰਮ ਦੇ ਭਰਾ ਬਣੇ ਆ ਪੰਜਾਬ ਦੇ ਵਿੱਚ, ਇਕੱਠੇ ਰਹਿੰਦੇ, ਚੁਰਾਸੀ ਹੋ ਗਿਆ, ਸਾਰਾ ਕੁਝ ਹੋ ਗਿਆ, ਉਹਦਾ ਕੋਈ ਰਿਐਕਸ਼ਨ ਪੰਜਾਬ 'ਚ ਹੋਇਆ? ਨਹੀਂ ਹੋਇਆ। ਪੰਜਾਬ ਵਿੱਚ ਏਕਤਾ ਹੈ, ਇਹ ਹਿੰਦੂ ਸਿੱਖ ਏਕਤਾ ਪੰਜਾਬ ਦੀ। ਜਿਹੜਾ ਵੀ ਸੋਸ਼ਲ, ਜਿਹੜਾ ਵੀ ਬੰਦਾ, ਕੋਈ ਪੋਲੀਟੀਕਲ ਪਾਰਟੀ, ਕੋਈ ਸੋਸ਼ਲ ਮੀਡੀਆ ਕੋਈ ਕਰਦਾ, ਉਹਦੇ ਪਿੱਛੇ ਲੱਗ ਕੇ ਉਹਦਾ ਬੰਦ ਕਰੋ, ਬੈਨ ਕਰੋ, ਉਹਨੂੰ ਇਗਨੋਰ ਕਰੋ, ਤਾਂ ਕਿ ਅਸੀਂ ਸਦਭਾਵਨਾ ਵਾਲਾ ਜਿਹੜਾ ਪੰਜਾਬ ਹੈ ਸਾਡਾ, ਗੁਰੂਆਂ ਦੀ ਧਰਤੀ, ਪੀਰਾਂ ਪੈਗੰਬਰਾਂ ਦੀ ਧਰਤੀ ਹੈ, ਸੰਤਾਂ ਸੂਫੀ ਫਕੀਰਾਂ ਦੀ ਧਰਤੀ ਹੈ, ਉਹਦੇ 'ਚ ਆਪਸੀ ਪਰਪਰ ਉਹ ਜੋ ਸਾਡਾ ਅਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ।